Khabran Aale ਤੇ ਤੁਹਾਡਾ ਸਵਾਗਤ ਹੈ ਦੋਸਤੋ। ਸਾਵਣ ਦਾ ਮਹੀਨਾ ਚੱਲ ਰਿਹਾ, ਤਾਂ ਜਿੱਦਾਂ ਕਿ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਨੇ ਤੀਆਂ ਦੇ, ਹਰ ਇੱਕ ਪਿੰਡ ਦੇ ਵਿੱਚ ਮੇਲੇ ਲੱਗੇ ਨੇ। ਸਾਵਣ ਦੇ ਲਾਸਟ ਦਿਨ ਚੱਲ ਰਹੇ ਨੇ। ਅੱਜ ਪਿੰਡ ਰਟੋਲਾਂ ਦੀ ਸੱਥ ਦੇ ਵਿੱਚ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ ਮੇਲਾ ਲਗਾਇਆ ਗਿਆ ਤੀਆਂ ਦਾ। ਕੁੜੀਆਂ ਇਕੱਠੀਆਂ ਹੋ ਕੇ, ਨਵ ਵਿਆਹੀਆਂ ਕੁੜੀਆਂ ਇਕੱਠੀਆਂ ਹੋ ਕੇ ਅਤੇ ਪਿੰਡ ਦੀਆਂ ਧੀਆਂ ਭੈਣਾਂ ਸਭ ਇਕੱਠੀਆਂ ਹੋ ਕੇ ਇੱਥੇ ਮੇਲੇ ਦੇ ਵਿੱਚ ਇਕੱਤਰ ਹੋਈਆਂ ਨੇ। ਗਿੱਧਾ ਪੈ ਰਿਹਾ, ਤੁਹਾਨੂੰ ਪਿੱਛੇ ਦਿਖਾ ਵੀ ਰਿਹਾ। ਥੋੜ੍ਹੇ ਸਮੇਂ ਦੇ ਵਿੱਚ ਐਮ ਐਲ ਏ ਸਾਹਿਬ ਦੇ ਮੈਡਮ ਪਰਮਿੰਦਰ ਕੌਰ ਮੰਡੇਰ ਜੀ ਪਹੁੰਚਣ ਵਾਲੇ ਨੇ, ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਅਤੇ ਪਿੰਡ ਦੇ ਵਿਕਾਸ ਦੀਆਂ ਗੱਲਾਂ ਵੀ ਕਰਾਂਗੇ, ਪਿੰਡ ਦੇ ਵਿਕਾਸ ਦੀਆਂ ਗੱਲਾਂ ਵੀ ਕਰਾਂਗੇ ਉਹਨਾਂ ਨਾਲ ਅਤੇ ਤੀਆਂ ਬਾਰੇ ਵੀ ਗੱਲਬਾਤ ਕਰਾਂਗੇ। ਆ ਤੁਹਾਨੂੰ ਤੀਆਂ।
ਮਾਈਕ ਦੇ ਦੇ। ਮੈਡਮ ਸਾਹਿਬ ਨੂੰ ਮਾਈਕ ਦੇ ਦਿਓ, ਮਾਈਕ ਦਿਓ। ਲਾਇਓ ਨਾ ਅੱਜ ਇੱਥੇ ਜਿੰਨਾ ਚਿਰ ਬੋਲਿਆ ਪਾਉਂਦਾ।
ਪਹਿਲਾਂ ਬਾਕੀਆਂ ਨੂੰ ਪਾਉਣ ਦਿਓ, ਪਹਿਲਾਂ ਮੈਂ ਪਾਵਾਂ। Thank you. ਮੇਰੇ ਨਾਲ ਸਾਥ, ਮੇਰੇ ਨਾਲ ਦੋ ਜਣੇ ਸਾਥ ਦਿਓ, ਮੇਰਾ ਗਲਾ
ਹਾਂ, ਥੋੜੇ ਥੋੜੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਆ ਖੁੱਲਾ ਕਰ ਲਓ ਭਾਈ, ਗੇਟ ਮਾਰ ਕੇ ਖੁੱਲੇ ਹੋ ਜਾਓ, ਮਾੜਾ ਮਾੜਾ ਖੁੱਲੇ।
ਮਾਂ ਨੂੰ ਹੋ ਜਾ,
ਮਾਂ ਨੂੰ ਹੋ ਜਾਓ। ਥੋੜੇ ਥੋੜੇ ਖੁੱਲੇ ਹੋ ਜਾਓ। ਕੋਈ ਮਿੰਟ, ਇੱਕ ਮਿੰਟ।
ਪਰਚੀਆਂ ਚੱਕ ਦੋ।
Thank you, thank you.
ਚਲੋ ਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੇ ਦੋ ਫੁਲਕਾਰੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੋਲੀਆਂ ਪਾਉਣੀਆਂ ਨੇ?
ਹਾਂਜੀ ਹਾਂਜੀ।
ਬੋਲੀਆਂ ਪਾ ਦੋ ਜੀ।
ਇਹਨਾਂ ਨੂੰ ਖੁੱਲੇ ਖੁੱਲੇ ਪਾ ਲੈਂਦੇ।
ਖੁੱਲਾ ਕਰ ਲਓ, ਖੁੱਲਾ ਕਰ ਲਓ।
ਭਾਈ ਖੁੱਲੇ ਹੋ ਜਾਓ, ਮਾੜੇ ਖੁੱਲੇ ਹੋ ਜਾਓ।
ਮੈਂ ਪਿੱਛੇ ਨੂੰ ਆ ਜਾ।
ਮੈਂ ਬੋਲੀਆਂ ਪਾ ਦਿੰਦੀ ਹਾਂ, ਇੱਕ ਦੋ ਤਿੰਨ ਜਣੇ ਮੇਰਾ ਸਾਥ ਦੇ ਦਿਓ। ਫਿਰ ਗਲਾ ਬੋਲਦੇ ਬੋਲਦਿਆਂ ਦਾ ਇੱਥੇ ਤੱਕ ਵੈਸੇ ਬੋਲ ਐ ਬਹਿੰਦਾ ਨਹੀਂਗਾ, ਥੋੜਾ ਪਿੱਛੋਂ ਰੁਕ ਜਾਂਦਾ। ਜਿੱਥੇ ਜਿੱਥੇ ਖੜੇ ਹੋ ਨਾ ਤੁਸੀਂ ਸਾਰਿਆਂ ਨੇ ਨੱਚਣਾ। ਸਾਰੀਆਂ ਮੇਰੀਆਂ ਸਤਿਕਾਰਯੋਗ ਬਜ਼ੁਰਗ ਮਾਤਾਵਾਂ ਨੇ, ਕਿਉਂਕਿ ਬੋਲੀਆਂ ਮੈਂ ਬੀਬੀਆਂ ਵਾਲੀਆਂ ਹੀ ਪਾਉਣੀਆਂ ਨੇ। ਮੇਰੇ ਕੋਲ ਬੀਬੀਆਂ ਆ ਜਾਓ, ਬਜ਼ੁਰਗ ਦੋ ਮੈਨੂੰ ਦੱਸ ਵੀ ਦਿਓ, ਕਿਤੇ ਕਿਤੇ ਮੈਂ ਭੁੱਲ ਵੀ ਜਾਂਦੀ ਆ। ਸਾਰੇ ਜਿੱਥੇ ਜਿੱਥੇ ਖੜੇ ਹੋ ਨੱਚੋ, ਕਿਉਂਕਿ ਤੀਆਂ ਦਾ ਮਤਲਬ ਹੀ ਇਹ ਹੁੰਦਾ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਦੁਆ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਇਸ ਨਗਰ ਦੀਆਂ ਸਾਰੀਆਂ ਧੀਆਂ ਭੈਣਾਂ ਹੱਸਦੀਆਂ ਰਹਿਣ, ਚਿਹਰਿਆਂ ਤੇ ਉਹਨਾਂ ਦੇ ਖੁਸ਼ੀਆਂ ਹਮੇਸ਼ਾ ਬਰਕਰਾਰ ਰਹਿਣ, ਇਹ ਨਗਰ ਖੇੜਾ ਬਸਦਾ ਰਹੇ ਤੇ ਧੀਆਂ ਵੀ ਇੱਥੋਂ ਜ਼ਰੂਰ ਵੱਧ ਤੋਂ ਵੱਧ ਅਸੀਸਾਂ ਲੈ ਕੇ ਜਾਣ। ਸਾਰੀਆਂ ਧੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ,
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਧੀਆਂ ਜ਼ੋਰ
ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਅਗਲੇ ਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਗਿੱਧਾ ਗਿੱਧਾ ਕੀ ਲਾਈਆ ਮੇਲਣੇ, ਗਿੱਧਾ ਪਊ ਬਥੇਰਾ ਨੀ, ਅੱਖ ਪੱਟ ਕੇ ਦੇਖ ਤੁਹਾਨੂੰ ਭਰਿਆ ਪਿਆ ਬਨੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ ਨੀ।
ਸਾਰੇ ਨੱਚੋ ਸਾਰੇ, ਹੋਰ ਕਿਉਂਕਿ ਪਿਛਲੇ ਨੂੰ ਤਾਂ ਦਿਸਦੇ ਹੀ ਨਹੀਂ ਆਪਾਂ, ਮੈਨੂੰ ਲੱਗਦਾ ਨਾ। ਸੌਣ ਆ ਗਿਆ ਤੀਆਂ ਦੇ ਦਿਨ ਨੇੜ, ਭੇਜੀ ਮਾਏ ਛੋਟੇ ਵੀਰ ਨੂੰ ਸੌ
ਸੌਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਸੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਪਾਦੋ ਚੰਦਰੀ ਵਸੋੜੇ ਪਾਵੇ।
ਬਹੁਤਿਆਂ ਭਰਾਵਾਂ ਵਾਲੀਏ ਤੈਨੂੰ ਲੈਣ ਨਾ ਧੀਆਂ ਨੂੰ ਆਏ, ਬਹੁਤਿਆਂ ਭਰਾਵਾਂ ਵਾਲੀਏ ਤੈਨੂੰ ਲੈਣ ਨਾ ਧੀਆਂ ਨੂੰ ਆਏ। ਸੱਸੇ ਤੇ ਸੱਸੀਏ ਬੁੜੇ ਮੈਂ ਆਖੀਏ ਤੇ ਤੋਂ ਡਰਦੇ ਲੈਣ ਨਾ ਆਏ, ਸੱਸੀਏ ਬੁੜੇ ਮੈਂ ਆਖੀਏ ਤੋਂ ਡਰਦੇ ਲੈਣ ਨਾ ਏ, ਸੱਸੀਏ ਬੁੜੇ ਮੈਂ।
ਹਾਂ, ਇੱਕ ਨਾ ਮੈਂ ਇਹ ਗੱਲ ਵੀ ਜ਼ਰੂਰ ਧੀਆਂ ਨੂੰ ਕਹਿਣੀ ਹੁੰਦੀ ਆ, ਕਿਉਂਕਿ ਕੁਛ ਬੋਲੀਆਂ ਤਾਂ ਇੱਦਾਂ ਦੀਆਂ ਨੇ ਜਿਹੜੀਆਂ ਪੈਂਦੀਆਂ ਹੀ ਸੱਸ ਦੀਆਂ ਇੱਦਾਂ ਨੇ, ਜਿਹਦੇ ਬਿਨਾਂ ਗਿੱਧਾ ਜੱਚਦਾ ਹੀ ਹੈ ਨਹੀਂਗਾ। ਅਗਲੀ ਗੱਲ ਪੁੱਤਰ, ਮੈਂ ਇੱਕ ਸੁਨੇਹਾ ਜ਼ਰੂਰ ਦਿੰਦੀ ਹੁੰਦੀ ਆ ਕਿ ਜਿਹੜੀ ਸੱਸ ਹੈ ਨਾ, ਅਸਲ ਮਾਂ ਆਪਣੀ ਉਹੀ ਹੁੰਦੀ ਆ। ਆਪਾਂ ਮਾਂ ਕੋਲੋਂ ਚਲੇ ਜਾਂਦੇ ਆ ਕਿਉਂਕਿ ਸੱਸ ਨਾਲ ਸਾਰੀ ਉਮਰ ਲਾਉਣੀ ਹੁੰਦੀ ਆ। ਜੇ ਤੁਸੀਂ ਸੱਸ ਨੂੰ ਪਿਆਰ ਕਰੋਗੇ ਨਾ, ਜੇ ਕਦੇ ਘੂਰੂਗੀ ਵੀ ਤਾਂ ਤੁਹਾਨੂੰ ਪਿਆਰ ਵੀ ਦੁੱਗਣਾ ਕਰੂਗੀ। ਇਹ ਗੱਲ ਜ਼ਰੂਰ, ਕਿਉਂਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਨਾ, ਇਹਦੇ ਮਨਾਂ ਦੇ ਵਿੱਚੋਂ ਆਪਾਂ ਨੇ ਸੱਸਾਂ ਲਈ ਪਿਆਰ ਪਾਉਣਾ, ਨਾ ਕਿ ਕੁੜੱਤਣ। ਕਿਉਂਕਿ ਬੋਲੀਆਂ ਦੇ ਰੂਪ ਬਦਲ ਗਏ, ਸੱਸਾਂ ਮਾਡਰਨ ਹੋ ਗਈਆਂ, ਨੋਹਾਂ ਮਾਡਰਨ ਹੋ ਗਈਆਂ, ਕਿਉਂਕਿ ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ। ਇਹਦੇ ਕਰਕੇ ਇੱਕ ਦਿਨ ਨਾ ਕਾਫੀ ਬੋਲੀਆਂ ਬੱਚੀਆਂ ਪਾਉਂਦੀਆਂ ਸੀਗੀਆਂ, ਮੈਂ ਉਹਨਾਂ ਨੂੰ ਇੱਕ ਬੋਲੀ ਪਾਈ ਸੀ ਖੜੀ ਖੜੀ ਨੇ ਨਾ, ਸਭ ਤੋਂ ਪਿਆਰਾ ਮੈਨੂੰ ਤੂੰ ਮੇਰੇ ਹਾਣੀਆਂ, ਸਭ ਤੋਂ ਪਿਆਰਾ ਮੈਨੂੰ ਤੂੰ
ਮੇਰੇ ਹਾਣੀਆਂ,
ਤੇ ਤੋਂ ਪਿਆਰੀ ਤੇਰੀ ਮਾਂ ਵੇ ਜਦ ਕਰਨੀ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਜਦ ਕਰਨੀ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਜਦ
ਕਰਨੀ ਹੁੰਦਾ ਹੱਥਾਂ ਦੀ ਕਰਦੀ ਛਾਂ ਵੇ, ਕਰ ਕਰਨੀ ਹੁੰਦਾ।
ਨਾਲੇ ਸੱਸਾਂ ਦਾ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਨਾਲੇ ਸੱਸਾਂ ਪੁੱਤ ਦਿੰਦੀਆਂ,
ਥਾਵਾਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਏਕੇ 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 ਸਰਦਾਰ ਵੀਰ ਮੇਰਾ, ਭੈਣਾਂ ਨੂੰ ਮੱਥਾ ਟੇਕੇ ਸਰਦਾਰ ਵੀਰ
ਮੇਰਾ, ਭੈਣਾਂ ਨੂੰ ਮੱਥਾ ਟੇਕੇ ਸਰਦਾਰ।
ਇੱਕ ਵੀਰ ਤੈਂ ਵੇ ਰੱਬਾ ਮੇਰੀ ਸਾਰੀ ਵੇ ਉਮਰ ਦੇ ਪੇਕੇ, ਇੱਕ ਵੀਰ ਤੈਂ ਮੇਰੀ ਸਾਰੀ ਵੇ ਉਮਰ ਦੇ ਪੇਕੇ।
ਇੱਕ ਵੀਰ ਤੈਂ ਵੇ ਰੱਬਾ।
ਭੈਣਾਂ ਰੋਂਦੀਆਂ ਨੂੰ ਚੁੱਪ ਨੇ ਕਰਾਂ, ਸਿਰ ਉੱਤੇ ਹੱਥ ਰੱਖ ਕੇ ਭੈਣਾਂ ਰੋਂਦੀਆਂ ਨੂੰ ਚੁੱਪ ਨੇ ਕਰਾਉਂਦੇ। ਮੈਨੂੰ ਧੀ ਨੀ ਕਿਸੇ ਨੇ ਕਹਿ, ਬਾਬਲ ਤੇਰੀ ਜੂ ਟੱਪ ਕੇ।
ਭੈਣ ਜੀ, ਬੇਨਤੀ ਹੈ ਕਿ ਮੇਰੀਆਂ ਭੈਣਾਂ ਨੂੰ ਥੋੜ੍ਹਾ ਥੋੜ੍ਹਾ ਨਾ ਪਿੱਛੇ ਪਿੱਛੇ ਹੋ ਜਾਓ ਜਗ੍ਹਾ, ਨਾਲੇ ਆਪਾਂ ਨੂੰ ਸਾਰਿਆਂ ਨੂੰ ਗਰਮੀ ਲੱਗਦੀ ਹੈ। ਦੇਖੋ, ਨਗਰ ਦੇ ਵਿੱਚ ਆਏ ਨੇ, ਥੋੜ੍ਹੀ ਸਹਾਇਤਾ ਨਾਲੇ ਭੈਣ ਜੀ ਪਾਣੀ ਦੀ ਲੋੜ ਹੈ। ਨਹੀਂ ਨਹੀਂ, ਲਓ, ਥੋੜ੍ਹਾ ਜਿਹਾ ਲੈ ਲਓ, ਕੋਈ ਲਓ ਲਓ ਲੈ। ਮੇਰੀ ਭੈਣ ਪਿੱਛੇ ਪਿੱਛੇ ਹੋ ਜਾਓ, ਮਾੜਾ ਮਾੜਾ ਥੋੜ੍ਹਾ ਪਿੱਛੇ ਹੋ ਜਾਓ। ਸਾਰੀਆਂ ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਮਾੜਾ ਮਾੜਾ ਪਿੱਛੇ ਹੋ ਜਾਓ, ਮਾੜਾ ਮਾੜਾ ਪਿੱਛੇ ਹੋ ਜਾਓ। ਕੋਈ ਨਾ, ਜਗ੍ਹਾ ਬਣਾ ਲਓ ਸਾਰੀਆਂ, ਮੌਕਾ ਲਵੋ, ਸਾਰੀਆਂ ਮੈਡਮ ਨਾਲ ਫੋਟੋਆਂ ਖਿਚਵਾਓ, ਸਾਰੀਆਂ ਮੈਡਮ ਨਾਲ ਬੋਲੀਆਂ ਪਾਓ। ਹੋ ਜਾਓ ਪਿੱਛੇ, ਮਾੜਾ ਮਾੜਾ ਪਿੱਛੇ ਹੋ ਜਾਓ। ਖੁੱਲ੍ਹਾ ਸਮਾਂ ਤੁਹਾਡੇ ਵਾਸਤੇ। ਦੇਖੋ, ਰਟੋਲਾਂ ਵਾਸਤੇ ਮੈਡਮ ਗੱਫੇ ਲੈ ਕੇ ਆਈ ਆ ਸਮੇਂ ਵਾਸਤੇ। ਇਸੇ ਤਰ੍ਹਾਂ ਹੀ ਆਪਾਂ ਨੂੰ ਗ੍ਰਾਂਟਾਂ ਦੇ ਗੱਫੇ ਦੇਣੇ ਦੇ ਰਹੇ ਨੇ। ਸੋ ਮਾਸ਼ਾਅੱਲਾ, ਅੱਲਾਹ ਪਾਕ ਇਹਨਾਂ ਨੂੰ ਤੰਦਰੁਸਤੀਆਂ ਰੱਖੇ, ਇਹਨਾਂ ਦੀਆਂ ਤਰੱਕੀਆਂ ਰੱਖੇ। ਸਾਰੇ ਪਿੱਛੇ ਪਿੱਛੇ ਹੋ ਜਾਓ। ਇਹੀ ਇਕੱਠਾਂ ਨੂੰ ਦੇਖ ਕੇ ਇਹਨਾਂ ਨੂੰ ਸਮਝ ਆਉਂਦੀ ਹੈ ਵੀ ਰਟੋਲਾ ਸਾਡੇ ਨਾਲ ਹੈ, ਪੂਰੀ ਰਟੋਲਾ, ਪੂਰੀ ਨਗਰ ਪੰਚਾਇਤ, ਪੂਰਾ ਨਗਰ ਨਾਲ ਹੈ। ਸੋ ਮੇਰੀਆਂ ਭੈਣਾਂ, ਮੌਕਾ ਲਵੋ ਸਾਰੀਆਂ ਨਾਲ।
ਸਾਡੂ ਵਰਗੇ ਖਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ। ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰੀ। ਇੱਕ ਵੀਰ ਦਈ ਵੇ ਰੱਬਾ, ਸਹੁੰ ਖਾਣ ਨੂੰ ਬੜਾ। ਕਬੀਰ ਦਈ ਵੇ ਰੱਬਾ, ਦੋ ਵੀਰ ਰੱਬ ਨੇ ਦਿੱਤੇ, ਦੂਜਾ ਖੇਡਦਾ ਚਰੀ ਦੇ ਵਿੱਚ ਥਿਆਇਆ, ਕਬੀਰ ਰੱਬ ਨੇ ਦਿੱਤਾ। ਦੂਜਾ ਖੇਡਦਾ ਚਰੀ ਦੇ ਵਿੱਚ, ਕਬੀਰ ਰੱਬ ਨੇ ਦਿੱਤਾ। ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰਾਬਰ ਡਾ, ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰਾਬਰ। ਮੇਰਾ ਵੀਰ ਤਣੀਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸਨਾ। ਮੇਰਾ ਵੀਰ ਤਣੀਏ ਦਾ ਬੂਟਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ। ਅੱਖ ਪੱਟ ਕੇ ਚੱਕ ਨੂੰ, ਅੱਖ ਪੱਟ ਕੇ ਚੱਕ ਨੂੰ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਾ, ਚੱਕ ਲੈ ਲੈ ਲਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗ। ਬੱਗਿਆਂ ਕਬੂਤਰਾਂ ਦੀਆਂ ਬੱਗੀਆਂ ਨੇ ਅੱਖੀਆਂ, ਬੱਗਿਆਂ ਕਬੂਤਰਾਂ ਬੱਗੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਤਾਰੀ ਕੁੜੀਓ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਪਰਲੀ ਪਰਲੀ ਸਾਈਡ ਹੋ ਜਾਓ, ਉੱਧਰਲੀ ਸਾਈਡ ਹੋ।
ਗੱਡੇ ਗੱਡੀ ਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਗੱਡੀ ਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਮੇਰਾ ਮਾਹੀ ਗਾੜੀ ਬਾਣੀ, ਮੈਂ ਗਾੜੀ ਤੇਰੀ ਤੋਰ, ਮੇਰਾ ਮਾਹੀ ਗਾੜੀ ਬਾਣੀ, ਮੈਂ ਗਾੜੀ ਤੇਰੀ ਤੋਰ।
ਕੀ ਹੋ ਗਿਆ? ਆ ਮੈਂ ਬਣਾਇਓ ਲੈ ਉਧਰ ਵਗ।